ਆਹ ਆਹ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ? ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ। ਫਿਰ ਕੁਆਲਿਟੀ ਤੇ ਆ ਜਾਂਦਾ, ਮਹਾਰਾਜ ਹੁਣ ਦੇਸੀ ਨਾਲ ਕਿੱਥੇ ਚੱਲਦਾ ਜੀ ਹੈ। ਇੱਕ ਹੰਸ ਤੇ ਹੰਸਣੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ। ਕਹਿੰਦੇ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ? ਉਹ ਕਹਿੰਦਾ ਕੀ ਮਤਲਬ? ਕਹਿੰਦਾ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ।
ਸਤਿ ਸ਼੍ਰੀ ਅਕਾਲ ਜੀ, Think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਪੰਜਾਬ ਵਿਧਾਨ ਸਭਾ ਸੈਸ਼ਨ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪੰਚਾਇਤੀ ਚੋਣਾਂ ਬਾਰੇ ਗੱਲ ਕਰ ਰਹੇ ਸਨ, ਜਿਸ ਵਿੱਚ ਉਹਨਾਂ ਨੇ ਪਿੰਡਾਂ ਨੂੰ ਅਪੀਲ ਕੀਤੀ ਕਿ ਮੈਂਬਰ ਤੇ ਸਰਪੰਚ ਆਪਣੇ ਚੁਣੋ, ਚੰਗੇ ਬੰਦਿਆਂ ਨੂੰ ਚੁਣੋ। ਜਿਹੜੇ ਪਿੰਡ ਸਰਬਸੰਮਤੀ ਨਾਲ ਪੰਚਾਇਤ ਚੁਣ ਲੈਣਗੇ, ਉਹਨਾਂ ਨੂੰ ਪੰਜ ਲੱਖ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਇਹੀ ਗੱਲ ਕਰਦੇ ਉਹਨਾਂ ਨੇ ਇੱਕ ਕਹਾਣੀ ਵੀ ਸੁਣਾਈ, ਜੋ ਕਿ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰ ਰਹੇ ਹਾਂ।
ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ, ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ, ਪੰਜ ਲੱਖ ਰੁਪਇਆ ਇਨਾਮ ਵਜੋਂ ਕੈਸ਼, ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ। ਬਾਕੀ ਉਸ ਪਿੰਡ ਨੂੰ ਸਟੇਡੀਅਮ, ਜੇ ਸਕੂਲ ਚਾਹੁੰਦੇ ਸਕੂਲ, ਹਸਪਤਾਲ ਚਾਹੁੰਦੇ ਹਸਪਤਾਲ, ਉਹ ਮਿਲੂਗਾ ਪ੍ਰਾਇੋਰਟੀ ਤੇ। ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਇਹ ਪਿੰਡ ਨੇ ਉਹੀ ਕੋਈ ਹੁਣ ਚਾਲੀ ਇੱਕ ਬੰਦਾ ਲਾਉਂਦਾ, ਤੀਹ ਦੂਜਾ ਲਾਊਗਾ, ਠੀਕ ਹੈ, ਵੀਹ ਇੱਕ ਹੋਰ ਲਾਊ, ਜਾਂ ਲਾਉਣੇ ਪੈਂਦੇ ਆ। ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ, ਤੁਸੀਂ ਕਿਉਂ ਨਹੀਂ ਕਰਦੇ? ਲੈ ਆਹ ਆਹ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ? ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ। ਫਿਰ ਕੁਆਲਿਟੀ ਤੇ ਆ ਜਾਂਦਾ, ਮਹਾਰਾਜ ਹੁਣ ਦੇਸੀ ਨਾਲ ਕਿੱਥੇ ਚੱਲਦਾ ਜੀ ਹੈ। ਸੋ ਇਹ ਤਾਂ ਮਤਲਬ ਅਸੀਂ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ। ਮੈਂਬਰ ਸਰਪੰਚ ਆਪਦੇ ਚੁਣੋ, ਚੰਗੇ ਬੰਦਿਆਂ ਨੂੰ ਚੁਣੋ। ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ, ਨੀਂਹ ਨੇ ਡੈਮੋਕ੍ਰੇਸੀ ਦੀ। ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਤਰੱਕੀ ਕਰ ਜਾਂਦਾ। ਇੱਕ ਹੰਸ ਤੇ ਹੰਸਣੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ, ਰਸਤੇ 'ਚ ਰਾਤ ਪੈ ਗਈ ਤਾਂ ਹੰਸ ਨੇ ਕਿਹਾ ਐਸ ਬੋਹੜ ਤੇ ਰਾਤ ਕੱਟ ਲੈਂਦੇ ਆ। ਉਸ ਬੋਹੜ ਤੇ ਬਹਿ ਗਏ। ਬੜਾ ਆਲੇ ਦੁਆਲੇ ਸੁੰਨ ਸਰਾਂ ਉਜਾੜ ਬੋਹੜ। ਉਹ ਕਹਿੰਦੀ ਹੰਸਣੀ ਕਹਿੰਦੀ, ਹੰਸ ਜੀ ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਹੈ? ਉਹ ਹੰਸ ਕਹਿੰਦਾ ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ, ਉੱਲੂ ਰਹਿੰਦੇ ਹੋਣੇ ਇੱਥੇ, ਇਹ ਉੱਲੂਆਂ ਕਰਕੇ ਉਜਾੜ ਆ, ਉੱਲੂ ਉਜਾੜ ਭਾਲਦੇ। ਕੁਦਰਤੀ ਥੱਲੇ ਵਾਲੀ ਟਾਹਣੀ ਤੇ ਉੱਲੂ ਬੈਠਾ ਸੀ ਇੱਕ, ਉਹਨੇ ਸੁਣ ਲਿਆ, ਕਹਿੰਦਾ ਮੇਰੇ ਵਿਰੁੱਧ ਹੀ ਬੋਲੀ ਜਾਂਦਾ ਯਾਰ ਇਹ। ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਉੱਲੂ, ਜਿੱਥੇ ਉੱਲੂ ਵਸਦੇ ਨੇ ਉਜਾੜ ਹੈ ਉੱਥੇ। ਸਵੇਰ ਨੂੰ ਜਦੋਂ ਉੱਡਣ ਲੱਗੇ, ਉੱਲੂ ਨੇ ਰੋਕ ਲਿਆ, ਕਹਿੰਦਾ ਇੱਕ ਮਿੰਟ ਇੱਥੇ ਆਓ।
ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ? ਉਹ ਕਹਿੰਦਾ ਕੀ ਮਤਲਬ? ਕਹਿੰਦਾ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਮੈਂ ਹੰਸ ਹਾਂ, ਹੰਸਣੀ ਹੈ, ਤੂੰ ਉੱਲੂ ਹੈ। ਨਾ, ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਸਾਬਤ ਕਰ। ਕਹਿੰਦਾ ਪੰਚਾਇਤ ਬੁਲਾ ਲੈਂਦੇ ਆ। ਪੰਚਾਇਤ ਬੁਲਾ ਲਈ ਜੀ। ਘੋਗੜ ਸਰਪੰਚ ਸੀਗਾ ਜੀ ਤੇ ਲੂੰਬੜੀ ਹੋਰੀ ਮੈਂਬਰ ਸੀਗੇ ਜੀ, ਕਾਂ ਹੋਰੀ ਵੀ ਹੈਗੇ ਸੀਗੇ ਜੀ ਵਿੱਚ ਹੀ। ਤੇ ਰੌਲਾ ਪੈ ਗਿਆ ਵੀ ਦੱਸੋ ਇਹ ਇਹਦੀ ਘਰ, ਉਹ ਕਹਿੰਦਾ ਮੇਰੀ ਘਰ ਵਾਲੀ ਹੈ ਜੀ, ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ, ਇਹਦੀ ਘਰ ਵਾਲੀ ਕਿਵੇਂ ਹੋ ਗਈ ਇਹ? ਉਹ ਕਹਿੰਦਾ ਵੀ ਗੱਲ ਤਾਂ ਤੇਰੀ ਸਹੀ ਹੈ, ਹੈਗੀ ਤਾਂ ਇਸ ਹੰਸ ਦੀ ਘਰ ਵਾਲੀ ਹੈ। ਇੰਨੇ ਨੂੰ ਕਾਂ ਨੇ ਮਾਰਤਾ ਕੰਨ 'ਚ ਫੂਕ। ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਹੈ, ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ, ਆਪਣੇ ਹਲਕੇ 'ਚ ਇਲਾਕੇ 'ਚ ਆਈ ਹੋਈ ਹੈ, ਰੋਜ਼ ਇੱਥੇ ਉੱਡਿਆ ਕਰੂਗੀ, ਆਪਾਂ ਦੇਖਿਆ ਕਰਾਂਗੇ। ਇਹਨੇ ਹੁਣ ਲੈ ਕੇ ਭੱਜ ਜਾਣਾ, ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ, ਆਹੀ ਰਹਿ ਜਾਂਗੇ। ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦਿਓ। ਉਹ ਕਹਿੰਦਾ ਠੀਕ ਹੈ ਜੀ, ਇਹ ਤਾਂ ਉੱਲੂ ਦੀ ਘਰ ਵਾਲੀ ਹੈ। ਚਲੋ ਜੀ, ਫੈਸਲਾ ਹੋ ਗਿਆ, ਉੱਲੂ ਦੀ ਘਰ ਵਾਲੀ। ਹੰਸ ਨੂੰ ਬੜਾ ਦੁੱਖ ਲੱਗਿਆ। ਹੰਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਆ ਜਾ ਇਸ ਤਰ੍ਹਾਂ ਲੈ ਜਾ ਆਪਣੀ ਘਰ ਵਾਲੀ ਨੂੰ। ਉਹ ਕਹਿੰਦਾ ਵੀ ਯਾਰ ਕਮਾਲ ਹੈ, ਦੋ ਘੰਟੇ ਦਾ ਡਿਬੇਟ ਚ ਲੰਘ ਗਏ ਆਪਣੇ, ਉਹ ਕਹੀ ਗਿਆ ਮੇਰੀ ਘਰ ਵਾਲੀ ਹੈ, ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੀ ਨੂੰ। ਕਹਿੰਦਾ ਮੈਂ ਕੋਈ ਏਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ, ਕੁਛ ਨਹੀਂ, ਰਾਤ ਮੈਂ ਸੁਣਿਆ ਸੀ ਤੇਰਾ, ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲੀ ਜਾਂਦਾ ਸੀ ਵੀ ਉੱਲੂਆਂ ਕਰਕੇ ਉਜਾੜ ਹੁੰਦਾ। ਕਹਿੰਦਾ ਮੈਂ ਤੈਨੂੰ ਇਹ ਦੱਸਣਾ ਸੀ ਉਜਾੜ ਉੱਲੂਆਂ ਕਰਕੇ ਨਹੀਂ ਹੁੰਦਾ, ਜਿੱਥੇ ਇਹੋ ਜਿਹੀਆਂ ਪੰਚਾਇਤਾਂ ਹੋਣ ਉੱਥੇ ਉਜਾੜ ਹੁੰਦਾ ਹੈ। ਸੋ ਇਹ ਇਹੋ ਜਿਹੀਆਂ ਪੰਚਾਇਤਾਂ ਚੁਣਿਓ ਇਹਨਾਂ ਜਿੱਥੇ ਉਜਾੜ ਪੈ ਜੇ, ਜਿਹੜੀਆਂ ਉਜਾੜ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ।